ਅਕਸਰ ਵਿਵਾਦਾਂ ਦੇ ਵਿੱਚ ਰਹਿਣ ਵਾਲੇ ਹੁਸ਼ਿਆਰਪੁਰ ਟਾਂਡਾ ਮਾਰਗ ਤੇ ਸਥਿਤ ਡਰਾਈਵਿੰਗ ਟੈਸਟ ਸੈਂਟਰ ਇੱਕ ਵਾਰ ਮੁੜ ਸੁਰਖੀਆਂ ਦੇ ਵਿੱਚ ਆ ਗਿਆ ਹੈ, ਕਿਉਂਕਿ ਡਰਾਈਵਿੰਗ ਟੈਸਟ ਸੈਂਟਰ ਵਿੱਚ ਕੰਮ ਕਰਵਾਉਣ ਆਉਣ ਵਾਲੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਹੋ ਰਹੀਆਂ ਨੇ ਅਤੇ ਕਈ ਕਈ ਚੱਕਰ ਅਤੇ ਪੈਸੇ ਵੀ ਖਰਚਣ ਦੇ ਬਾਵਜੂਦ ਸੈਂਟਰ ਦੇ ਵਿੱਚ ਲੋਕਾਂ ਦੇ ਕੰਮ ਨਹੀਂ ਹੋ ਰਹੇ, ਜਿਸ ਕਾਰਨ ਜਿੱਥੇ ਲੋਕਾਂ ਦਾ ਸਮਾਂ ਖਰਾਬ ਹੋ ਰਿਹਾ, ਉੱਥੇ ਪੈਸੇ ਦੀ ਵੀ ਬਰਬਾਦੀ ਹੋ ਰਹੀ ਹੈ। ਹੁਸ਼ਿਆਰਪੁਰ ਦਾ ਡਰਾਈਵਿੰਗ ਟੈਸਟ ਸੈਂਟਰ ਹੈ ਜਿਹੜਾ ਸੁਰਖੀਆਂ ਦੇ ਵਿੱਚ ਹੁਣ ਮੁੜ ਤੋਂ ਆ ਗਿਆ। ਲੋਕਾਂ ਲਈ ਰਾਹਤ ਦੀ ਬਜਾਏ ਇਹ ਆਫਤ ਦਾ ਸੈਂਟਰ ਬਣਿਆ ਹੋਇਆ ਹੈ। ਲੋਕਾਂ ਦੇ ਸਮੇਂ ਦੀ, ਪੈਸੇ ਦੀ ਨਿੱਤ ਖਰਾਬੀ ਹੋ ਰਹੀ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਕੀ ਨਾਮ ਕੀ ਹੈ ਬਾਈ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਭਾਜੀ, ਮੰਨਣ ਮੰਨਣਹਾਨਾ ਕੋਟ ਪਤੋਹੀ।
ਕਿੱਥੇ ਦੇ ਰਹਿਣ ਵਾਲੇ ਹੋ? ਅਹ ਕਾਹਦਾ ਲਾਇਸੈਂਸ ਅਪਲਾਈ ਕੀਤਾ ਤੁਸੀਂ?
ਲਰਨਿੰਗ ਆ ਭਾਜੀ,
ਕਿਸ ਚੀਜ਼ ਦਾ?
ਇਹ ਗੱਡੀ ਦਾ ਭਾਜੀ।
ਸਕੂਟਰ ਕਾਰ ਦਾ ਲਰਨਿੰਗ?
ਨਹੀਂ, ਦੂਜਾ ਹੈ ਜੀ।
ਹੈਵੀ ਲਾਇਸੈਂਸ?
ਨਹੀਂ, ਛੋਟਾ ਜਿਹੜਾ ਗੱਡੀ ਗੱਡੀਆਂ ਵਾਲਾ, ਕਾਰ ਵਾਲਾ ਲਰਨਿੰਗ ਹੀ ਆ, ਹਾਂਜੀ।
ਹਾਂ, ਕਾਰ ਵਾਸਤੇ ਠੀਕ ਲਰਨਿੰਗ ਅਪਲਾਈ ਕੀਤਾ ਕਿੰਨਵਾਂ ਗੇੜਾ ਤੁਹਾਡਾ?
ਦੂਜਾ ਭਾਜੀ।
ਕੀ ਕਹਿ ਰਹੇ ਆ ਹੁਣ ਤੁਹਾਨੂੰ?
ਭਾਈ ਯਾਰ ਹੁਣ ਕਹਿੰਦੇ ਜੀ ਉਧਰੋਂ ਪਟਾਕਾ ਪੈ ਗਿਆ ਕਿਸੇ ਚੀਜ਼ ਦਾ। ਪਹਿਲਾਂ ਆਏ ਇੱਕਦਮ ਕਹਿੰਦੇ ਕੈਮਰੇ ਖਰਾਬ ਆ ਜੀ। ਤੇ ਹੁਣ ਇਸ ਇਹ ਤੁਸੀਂ ਦੱਸੋ ਜੀ, ਅਸੀਂ ਮਾਤੜ ਬੰਦੇ, ਦਿਹਾੜੀਦਾਰ ਬੰਦੇ ਆ, ਤਿੰਨ ਹਜ਼ਾਰ ਰੁਪਏ ਦੋ ਲੱਗ ਗਿਆ ਗੱਡੀ ਤੇ, ਅਠਾਰਾਂ ਸੌ ਰੁਪਏ ਇਹਨੇ ਲੈ ਲਿਆ ਅਪਲਾਈ ਕਰਨੇ ਵਾਲੇ ਨੇ ਜੀ। ਕਿੱਥੋਂ ਦੇਣੇ ਦਸ ਹਜ਼ਾਰ ਰੁਪਈਆ ਜੀ? ਮਹੀਨਾ ਮਹੀਨਾ ਦਾ ਸਾਰਾ ਉਧਰ ਚਲ ਗਿਆ ਜੀ ਸਾਡਾ।
ਆ ਬਾਈ ਸੌ ਮੈਂ ਦੇ ਗਿਆ।
ਕੀ ਕੰਮ ਕੀ ਕਰਦੇ ਹੋ?
ਕੰਮ ਭਾਜੀ ਕੰਪਨੀ ਦੇ ਵਿੱਚ ਲੱਗਾ ਜੀ ਮੈਂ, ਸੈਲੇ ਕੰਪਨੀ 'ਚ।
ਜੀ ਅਹ ਸਰਕਾਰ ਤਾਂ ਕਹਿ ਰਹੀ ਹੈ ਕਿ ਤੁਸੀਂ ਟਰਾਈ ਦਿਓ, ਅੱਧੇ ਘੰਟੇ ਤੁਹਾਨੂੰ ਲਾਇਸੈਂਸ ਦਿੱਤਾ ਜਾਊਗਾ।
ਭਾਈ ਤੀਜੀ ਵਾਰੀ ਆ ਗਿਆ, ਦਸ ਹਜ਼ਾਰ ਰੁਪਈਆ ਲੱਗ ਗਿਆ। ਤੁਸੀਂ ਦੱਸੋ ਵੀ ਕਿੱਥੋਂ ਦਸ ਹਜ਼ਾਰ ਘਰ ਚਲਾਈਏ ਕਿ ਲਾਇਸੈਂਸ ਬਣਾਈਏ? ਇਹਦੇ ਨਾਲੋਂ ਚੰਗਾ ਤਾਂ ਬੰਦਾ ਫਿਰ ਨਾ ਹੀ ਬਣਾਵੇ, ਐਂ ਚੱਲੀ ਜਾਂਦੇ ਵੀ ਚੱਲੀ ਜਾਊਗਾ।
ਜੇਕਰ ਲਾਇਸੈਂਸ ਨਹੀਂ ਹੁੰਦਾ ਤਾਂ ਪੁਲਿਸ ਤੰਗ ਕਰਦੀ ਹੈ, ਜੇਕਰ ਬਣਾਉਂਦੇ ਆ ਤਾਂ।
ਬਣਾਉਣ ਵਾਲੇ ਤਾਂ ਇੱਥੇ ਭਾਈ ਜਲੀਲ ਹੁੰਦੇ ਆ। ਦਸ ਹਜ਼ਾਰ ਰੁਪਈਆ ਲੱਗ ਗਿਆ ਮੇਰਾ ਦੂਜੇ ਗੇੜੇ ਤੱਕ। ਕਿੱਥੋਂ ਤੁਸੀਂ ਦੱਸੋ ਕਿੱਥੋਂ? ਮੇਰੀ ਜਗ੍ਹਾ ਤੇ ਤੁਸੀਂ ਆ ਕੇ ਦੇਖੋ, ਤੁਹਾਨੂੰ ਕਿੱਦਾਂ ਦਾ ਫੀਲ ਹੋਊ।
ਭਾਜੀ, ਕੀ ਨਾਮ ਹੈ ਜੀ?
ਚਾਰ ਪੰਜ ਗੇੜੇ ਲਾਤੇ ਆ ਜੀ ਅਸੀਂ।
ਕੀ ਨਾਮ ਕੀ ਹੈ ਤੁਹਾਡਾ?
ਸੁਰਿੰਦਰਪਾਲ ਸਿੰਘ।
ਕਿਸ ਚੀਜ਼ ਦਾ ਲਾਇਸੈਂਸ ਅਪਲਾਈ ਕੀਤਾ?
ਮੇਰਾ ਹੈਵੀ ਦਾ ਜਿਹੜਾ ਉਹ ਤਾਂ ਹੈ ਜੀ ਸਤਾਈ ਤਾਈਂ ਆ, ਲਰਨਿੰਗ ਨਹੀਂ ਉਹ ਕਰਾਉਂਦਾ ਸੀ, ਲਰਨਿੰਗ ਨਹੀਂ ਕਰਾਉਣ ਨੂੰ ਚਾਰ ਪੰਜ ਗੇੜੇ ਲੱਗਾ ਆ।
ਅੱਛਾ ਜੀ।
ਕਿੱਥੋਂ ਆਉਂਦੇ ਤੁਸੀਂ?
ਹਰਿਆਣੇ ਤੋਂ ਆਉਂਦੇ ਜੀ। ਗੱਡੀ ਮੰਗਮੀ ਲਿਆਈ ਦੀ ਅਸੀਂ, ਉਹ ਤੇ ਪੈਟਰੋਲ ਪਾਉਣਾ ਹਜ਼ਾਰ ਰੁਪਏ ਦਾ, ਉਹ 'ਚ ਪੈਟਰੋਲ ਪਾਉਣਾ ਹਰੇਕ ਵਾਰ।
ਕੀ ਕੰਮ ਕੀ ਕਰਦੇ ਤੁਸੀਂ?
ਡਰਾਈਵਰੀ ਕਰਦੇ ਜੀ।
ਇੱਥੇ ਕੋਈ ਅਫਸਰ ਵੀ ਨਹੀਂ ਬੈਠਾ ਹੋਇਆ, ਨਾ ਤੁਸੀਂ ਕਿਸੇ ਨੂੰ ਕੋਈ ਸ਼ਿਕਾਇਤ ਕਰ ਸਕਦੇ ਹੋ।
ਹਾਂਜੀ,
ਕੋਈ ਵੀ ਅਫਸਰ ਨਹੀਂ ਇੱਥੇ ਬੈਠਾ ਜਿਹਨੂੰ ਤੁਸੀਂ ਜਾ ਕੇ ਮਿਲ ਸਕਦੇ ਹੋ।
ਕਿਸੇ ਨੂੰ ਵੀ ਨਹੀਂ ਮਿਲ ਸਕਦਾ, ਕਿਹਨੂੰ ਵੀ।
ਜਿੰਨੀ ਵਾਰੀ ਆਣੇ ਭਾਈ ਅਗਲੇ ਅੱਧੇ ਚਾਰ ਘੰਟੇ ਖੱਜਲ ਕਰਕੇ ਪੇਪਰ ਹੱਥ ਫੜਾ ਦਿੰਦੇ, ਜਾਓ ਜੀ, ਕੰਮ ਹੋ ਗਿਆ।
ਅਗਲੇ ਕਹਿੰਦਾ ਬਾਹਰ ਜਾਓ। ਪਿਛਲੀ ਵਾਰੀ ਵੀ ਇਦਾਂ ਹੋਈ ਹੈ,
ਹੁਣ ਜਿਹੜੇ ਕੰਪਿਊਟਰ ਤੇ ਲੜਕੇ ਬੈਠੇ ਨੇ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਇੱਧਰ ਵਾਲੇ ਬੰਦੇ ਨੇ ਕਿਹਾ, ਕਹਿੰਦਾ ਜੀ ਇੱਧਰ ਪਟਾਕਾ ਪੈ ਗਿਆ ਕਿਸੇ ਚੀਜ਼ ਦਾ, ਹੁਣ ਨਹੀਂ ਬਣਨਾ।
ਉਧਰ ਕੋਈ ਸੜ ਗਈ ਹੈ ਚੀਜ਼, ਕੋਈ ਉਹ ਹੋ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਸੰਦੀਪ ਸਿੰਘ ਅਰਚਾ, ਪਿੰਡ ਨਗਦੀਪੁਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਅੱਜ ਇੱਥੇ ਕਿਸ ਕੰਮ ਲਈ ਆਏ ਹੋ?
ਮੈਂ ਆਪਣਾ ਲਾਇਸੈਂਸ ਦਾ ਪਤਾ ਕਰਨ ਆਇਆ ਸੀ ਕਿ ਮੇਰਾ ਲਾਇਸੈਂਸ ਨਹੀਂ ਬਣ ਕੇ ਆਇਆ ਸੀਗਾ। ਮੈਂ ਦਸਵੇਂ ਮਹੀਨੇ ਦਾ ਪਿਛਲੇ ਸਾਲ ਦਾ ਤੇਈ ਚੌਵੀ ਚੌਵੀ ਦਾ ਅਪਲਾਈ ਕੀਤਾ ਸੀ ਅਤੇ ਹੁਣ ਮੈਨੂੰ, ਹਾਂ, ਦਸਵੇਂ ਮਹੀਨੇ ਦਾ, ਅਤੇ ਮੈਨੂੰ ਹੁਣ ਪਤਾ ਲੱਗਾ ਵੀ ਪ੍ਰਿੰਟ ਹੋ ਕੇ ਆਉਂਦੇ ਆ।
ਦਸ ਠੀਕ ਹੈ।
ਪਰ ਮੈਂ ਜਦੋਂ ਪਤਾ ਕਰਨ ਆਇਆ ਤਾਂ ਉਹ ਕਹਿੰਦੇ ਵੀ ਤੇਰਾ ਲਾਇਸੈਂਸ ਗਲਤ ਅਪਡੇਟ ਹੋਇਆ। ਜਦੋਂ ਮੇਰੀ ਫੋਟੋ ਚੈੱਕ ਕੀਤੀ, ਇਹਦੀ ਫੋਟੋ ਕਰੀ ਆ, ਉਦੋਂ ਮੇਰਾ ਲਾਇਸੈਂਸ ਆਧਾਰ ਕਾਰਡ ਨਹੀਂ ਚੈੱਕ ਕੀਤਾ ਲਾਇਸੈਂਸ ਵੇਲੇ।
ਤੇ ਲਾਇਸੈਂਸ ਤੇ ਫੋਟੋ ਹੋਰ ਆ ਗਈ ਹੈ, ਆਧਾਰ ਕਾਰਡ।
ਲਾਇਸੈਂਸ 'ਤੇ ਫੋਟੋ ਮੇਰੀ ਆ, ਪਰ ਆਧਾਰ ਕਾਰਡ ਕਿਸੇ ਹੋਰ ਦਾ ਅਪਡੇਟ ਕੀਤਾ ਹੋਇਆ।
ਇਹਨਾਂ ਨੇ ਕੀ ਗੱਲ ਉਸ ਜਿਸ ਟਾਈਮ ਤੁਹਾਡੀ ਅਕਤੂਬਰ 'ਚ ਫੋਟੋ ਕੀਤੀ, ਉਸ ਟਾਈਮ ਨਹੀਂ ਇਹ ਡਾਕੂਮੈਂਟ ਚੈੱਕ ਹੁੰਦੇ ਸਾਰੇ?
ਉਦੋਂ ਇਹਨੇ ਚੈੱਕ ਨਹੀਂ ਕੀਤੇ ਜਾਂ ਗਲਤ ਅਪਡੇਟ ਕੀਤੇ, ਇਹ ਇਹਨਾਂ ਦੀ ਇਹਨਾਂ ਦੀ ਮਿਸਟੇਕ ਆ। ਹੁਣ ਇਹ ਕਹਿੰਦੇ ਕਿ ਜਿਹੜੇ ਤੁਸੀਂ ਪਹਿਲਾਂ ਅਪਡੇਟ ਕੀਤੇ ਆ, ਅਪਲੋਡ ਕੀਤੇ ਆ, ਉਸ ਵੇਲੇ ਗਲਤ ਕੀਤੇ ਆ, ਪਰ ਅਪਲੋਡ ਵੇਲੇ ਵੀ ਗਲਤੀ ਨਹੀਂ ਹੈਗੀ।
ਹੁਣ ਕੀ ਕਹਿਣਾ ਇਹਨਾਂ ਦਾ?
ਹੁਣ ਇਹ ਕਹਿੰਦੇ ਆ ਵੀ ਆਪ ਦੁਬਾਰਾ ਚੈੱਕ ਕਰਵਾ ਕੇ ਆਓ, ਵੀ ਐਡ ਕਰੋ।
ਦੁਬਾਰਾ ਫਿਰ ਤੋਂ ਪੈਸੇ ਲਾ ਕੇ, ਖਰਚ ਕੇ ਦੁਬਾਰਾ ਫਿਰ ਤੋਂ ਅਪਲੋਡ ਕਰੋ।
ਹਾਂ, ਫਿਰ ਦੁਬਾਰਾ ਅਪਡੇਟ ਕਰਾ ਕੇ ਆਓ।
ਜਿਹੜੇ ਤੁਹਾਡੇ ਇੰਨੇ ਮਹੀਨੇ ਖਰਾਬ ਹੋਏ ਆ, ਉਹ- ਉਹਨਾਂ ਦਾ ਜ਼ਿੰਮੇਵਾਰ ਕੌਣ ਹੋਊ?
ਸਭ ਪਹਿਲਾਂ ਬਣ ਨਹੀਂ ਰਹੇ ਸੀ, ਹੁਣ ਬਣ ਰਹੇ ਆ, ਪਰ ਇਹ ਨਹੀਂ ਦੱਸਿਆ ਨਹੀਂ ਹੈਗਾ ਵੀ ਸਾਡੀ ਵੀ ਤੁਹਾਡੇ ਆਹ ਪ੍ਰੋਬਲਮ ਹੈਗੀ ਹੈ, ਪਰ ਮੈਂ ਤਾਂ ਆ ਕੇ ਪਤਾ ਕੀਤਾ ਜੀ ਵੀ ਆਹ ਪ੍ਰੋਬਲਮ ਹੈ।
ਅਹ ਉਹੀ ਗੱਲ ਹੋ ਗਈ ਨਾ ਕਿ ਸਾਲ ਤੁਹਾਨੂੰ ਪਹਿਲਾਂ ਵੇਟ ਕਰਦੇ ਨੂੰ ਹੋਣ ਲੱਗਾ ਤਕਰੀਬਨ, ਠੀਕ ਹੈ, ਤੇ ਦੁਬਾਰਾ ਫਿਰ ਦੋ ਤਿੰਨ ਮਹੀਨੇ ਵੇਟ ਕਰਨੀ ਪਏਗੀ, ਤੇ ਇਸ ਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਤਕਰੀਬਨ ਸਾਲ ਹੋ ਦਸ। ਹਾਂਜੀ, ਪਰ ਮੈਂ ਮੇਰੇ ਹਿਸਾਬ ਨਾਲ ਤਾਂ ਜਿਹੜਾ ਇੱਥੋਂ ਮਤਲਬ ਜਿੰਨੀ ਅਪਡੇਟ ਕੀਤਾ, ਫੋਟੋ ਕੀਤੀ, ਇਹਨਾਂ ਦੀ ਜ਼ਿੰਮੇਵਾਰੀ, ਇਹਨਾਂ ਦੀ ਗਲਤੀ ਹੈ।